ਲਓ ਬਈ, ਆ ਨਵੀਂ ਸੁਣ ਲਓ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਦੋ ਵੱਡੇ ਐਲਾਨ ਕੀਤੇ ਨੇ ਤੇ ਐਲਾਨ ਕਰਦਿਆਂ ਹੀ ਐਲਾਨਾਂ ਦੇ ਉੱਪਰ ਵੱਡੇ ਵੱਡੇ ਸਵਾਲ ਉੱਠ ਖੜੇ ਹੋਏ ਨੇ। ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀ ਕੀਤੇ ਨੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਵੱਡੇ ਸਵਾਲ ਕਿਹੜੇ ਉੱਠੇ ਨੇ। ਤੇ ਤੁਸੀਂ ਪਿਆਰਿਓ ਆਪਣਾ ਕੀਮਤੀ ਵਿਚਾਰ ਕਮੈਂਟ ਲਿਖ ਕੇ ਦੱਸ ਦਿਓ ਵੀ ਐਲਾਨ ਠੀਕ ਨੇ ਜਾਂ ਡਰਾਮੇਬਾਜ਼ੀ ਹੈ। ਤਿੰਨ ਖਬਰਾਂ ਨੇ ਮੁੱਖ, ਤਿੰਨਾਂ ਤੇ ਗੱਲ ਕਰਾਂਗੇ। ਸਤਿ ਸ੍ਰੀ ਅਕਾਲ, ਮੈਂ ਹਾਂ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਪਹਿਲਾ ਐਲਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਮਿੱਤਰੋ ਇਹ ਕੀਤਾ ਵੀ ਜਿਹੜੇ ਪਿੰਡਾਂ ਦੇ ਸਰਪੰਚ ਨੇ ਹੁਣ ਉਹਨਾਂ ਨੂੰ ਤਨਖਾਹ ਮਿਲਿਆ ਕਰੇਗੀ, ਹਰ ਮਹੀਨੇ ਤਨਖਾਹ ਮਿਲੇਗੀ ਤੇ ਨਾਲੇ ਜਿਹੜੇ ਸਰਪੰਚ ਸਰਕਾਰ ਦੇ ਮੁਤਾਬਕ ਕੰਮ ਕਰਨਗੇ ਉਹਨਾਂ ਨੂੰ 1 ਲੱਖ ਰੁਪਈਆ ਇਨਾਮ ਦਿੱਤਾ ਜਾਏਗਾ। ਹੁਣ ਸਰਪੰਚਾਂ ਨੂੰ ਤਨਖਾਹ ਕਿੰਨੀ ਦਿੱਤੀ ਜਾਏਗੀ ਤੇ ਕਿਹੜੇ ਕੰਮ ਦਾ ਇਨਾਮ ਦਿੱਤਾ ਜਾਏਗਾ, ਉਹ ਸੁਣ ਲਿਓ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਐਲਾਨ ਕੀਤਾ ਹੈ ਕਿ ਹਰ ਸਰਪੰਚ ਨੂੰ ਮਹੀਨੇ ਦੀ 2000 ਤਨਖਾਹ ਮਿਲੇਗੀ। ਕਿੰਨੀ? 2000। ਤੇ ਜਿਹੜੀ ਪੰਚਾਇਤ ਜਿਹੜੇ ਪਿੰਡ ਨੂੰ ਨਸ਼ਾ ਮੁਕਤ ਐਲਾਨ ਕਰੇਗੀ ਉਸ ਪਿੰਡ ਨੂੰ 1 ਲੱਖ ਰੁਪਈਆ ਇਨਾਮ ਦਿੱਤਾ ਜਾਏਗਾ। ਹੁਣ ਇਹਦੇ ਉੱਪਰ ਸਵਾਲ ਵੱਡੇ ਉੱਠੇ ਨੇ। ਪਹਿਲਾ ਸਵਾਲ ਤਾਂ ਇਹ ਉੱਠਿਆ ਬਈ ਮੁੱਖ ਮੰਤਰੀ ਸਾਹਿਬ ਨੇ ਸਰਪੰਚਾਂ ਨੂੰ ਤਾਂ 2000 ਰੁਪਏ ਤਨਖਾਹ ਐਲਾਨ ਕਰਤੀ ਹੈ, ਉਹ ਮਿਲੂਗੀ ਜਦੋਂ ਉਦੋਂ ਵੇਖਾਂਗੇ। ਉਹ ਕਹਿੰਦੇ ਹੁੰਦੇ ਨੇ ਉਹ ਦਿਨ ਡੁੱਬਾ ਜਦ ਘੋੜੀ ਚੜਿਆ ਕੁੱਬਾ, ਆਏਗਾ ਤੇ ਵੇਖਾਂਗੇ। ਹੁਣ ਸਰਪੰਚਾਂ ਨੂੰ 2000 ਮਹੀਨਾ ਤਨਖਾਹ ਐਲਾਨ ਕਰ ਦਿੱਤੀ ਹੈ, ਪਰ ਜਿਹੜੀਆਂ ਬੀਬੀਆਂ ਨੂੰ 1000 ਰੁਪਈਆ ਮਹੀਨਾ 3.5 ਸਾਲ ਪਹਿਲਾਂ ਵੋਟਾਂ ਤੋਂ ਐਲਾਨ ਕੀਤਾ ਸੀ, ਉਹ ਕਦੋਂ ਮਿਲੇਗਾ? ਪਹਿਲਾ ਵੱਡਾ ਸਵਾਲ ਹੈ। ਦੂਜਾ ਸਵਾਲ ਇਹ ਹੈ ਕਿ ਸਰਪੰਚਾਂ ਵਿਚਾਰਿਆਂ ਨੂੰ ਤਨਖਾਹ 2000 ਕਿਉਂ? ਜੇਕਰ ਇੱਕ ਐਮਐਲਏ ਨੂੰ ਤਨਖਾਹ ਇੰਨੀ ਮੋਟੀ ਮਿਲਦੀ ਹੈ ਤਾਂ ਉਹੀ ਹਾਲਾਤ ਸਰਪੰਚ ਦਾ ਹੁੰਦਾ। ਸਰਪੰਚ ਨੂੰ ਜਾਂ ਤਾਂ ਫਿਰ ਨਹੀਂ ਸੀ ਦਿੰਦੇ। ਤਾਂ ਇਹ ਆ ਵੀ ਜੇ ਸਰਪੰਚਾਂ ਦੀ ਤਨਖਾਹ ਲਾਉਣੀ ਸੀ ਤਾਂ ਚੰਗੀ ਗੱਲ ਹੈ, ਲਾਓ ਸਰਪੰਚ ਸਾਹਿਬਾਨਾਂ ਦੀ ਤਨਖਾਹ, ਪਰ ਨਾਲ ਦੀ ਨਾਲ ਇੱਕ ਸਖਤ ਐਲਾਨ ਵੀ ਕਰੋ ਵੀ ਤਨਖਾਹ ਗਈ ਲੱਗ। ਹੁਣ ਜਿੰਨੇ ਪੰਚਾਇਤੀ ਗ੍ਰਾਂਟਾਂ ਚੋਂ ਜਾਂ ਪੰਚਾਇਤੀ ਜ਼ਮੀਨਾਂ ਦੇ ਪੈਸੇ ਚੋਂ ਜਾਂ ਖੇਤੀ ਦੇ ਆਏ ਸੰਦਾਂ ਚੋਂ ਚੁਆਨੀ ਵੀ ਖਾਧੀ, ਸਖਤ ਕਾਰਵਾਈ ਕਰਕੇ ਸਿੱਧਾ ਜੇਲ੍ਹ ਠੋਕਾਂਗੇ। ਜਿਵੇਂ ਆ 2 ਦਿਨ ਪਹਿਲਾਂ ਹੀ ਵੱਡੀ ਖਬਰ ਆਈ ਹੈ, ਕੂਮ ਕਲਾਂ ਦੇ 6 ਪਿੰਡਾਂ ਦੇ ਪੰਚਾਇਤੀ ਪੈਸੇ ਚੋਂ 120 ਕਰੋੜ ਦਾ ਘਪਲਾ ਪੰਚਾਇਤਾਂ ਨਾਲ ਰਲ ਕੇ 3 ਬੀਡੀਪੀਓ ਨੇ ਕੀਤਾ। ਤਿੰਨੇ ਬੀਡੀਪੀਓ ਤੇ ਦੋਸ਼ ਲਾ ਕੇ ਸਰਕਾਰ ਨੇ ਖੁਦ ਉਹਨਾਂ ਨੂੰ ਸਸਪੈਂਡ ਕੀਤਾ, ਮੁਅੱਤਲ ਕੀਤਾ। ਤਾਂ ਫਿਰ ਤੁਸੀਂ ਦੇਖੋ ਜੇ 6 ਪਿੰਡਾਂ ਦੇ ਵਿੱਚ 120 ਕਰੋੜ ਦੇ ਘਪਲੇ ਦਾ ਦੋਸ਼ ਹੈ ਤਾਂ ਫਿਰ ਹਜ਼ਾਰਾਂ ਪਿੰਡਾਂ ਦੇ ਵਿੱਚ ਕਿੰਨਾ ਹੋਊਗਾ?
ਬਿਲਕੁਲ ਇੰਜ ਹੋਣਾ ਚਾਹੀਦਾ ਕਿ ਤਨਖਾਹ ਲਾਓ ਸਰਪੰਚਾਂ ਦੀ ਵੀ ਤੇ ਸਖਤੀ ਕਰੋ ਵੀ ਫੰਡ ਨਹੀਂ ਖਾਣਾ। ਹੁਣ 5 ਸਾਲਾਂ 'ਚ ਇੱਕ ਇੱਕ ਪਿੰਡ ਨੂੰ 70, 80, 80 ਲੱਖ, ਕਰੋੜ ਕਰੋੜ ਦੀ ਗ੍ਰਾਂਟ ਆਉਂਦੀ ਹੈ ਤੇ ਪਿੰਡ ਤੇ 20 ਲੱਖ ਵੀ ਲੱਗਾ ਹੋਵੇ ਤੇ ਉਹ ਦਿਖਦਾ। ਪਿੰਡਾਂ ਦਾ ਬੁਰਾ ਹਾਲ ਹੈ, ਪੈਸਾ ਖਾਧਾ ਪੀਤਾ ਜਾਂਦਾ। ਬਹੁਤ ਸਾਰੇ ਬੰਦੇ ਸਰਪੰਚੀ ਦੀ ਚੋਣ ਇਸ ਕਰਕੇ ਲੜਦੇ ਨੇ ਵੀ ਛਕਾਂਗੇ, ਸੇਵਾ ਸੁਵਾ ਦਾ ਤਾਂ ਨਾਂ ਹੀ ਹੁੰਦਾ। ਐਮਪੀ ਐਮਐਲਏ ਦੇ ਵੀ ਇਹੋ ਹਾਲ ਆ। ਇਹ ਤਾਂ ਜਾਂਚ ਕਰਾਉਣੀ ਚਾਹੀਦੀ ਹੈ, ਪਰਮਾਨੈਂਟ ਹੀ ਹਰ 5 ਸਾਲ ਬਾਅਦ ਜਾਂਚ ਹੋਣੀ ਚਾਹੀਦੀ ਹੈ, ਕਿੰਨਾ ਪੈਸਾ ਆਇਆ ਤੇ ਕਿੰਨਾ ਖਾਧਾ ਗਿਆ ਤੇ ਕਿੰਨਾ ਲੱਗਿਆ ਤੇ ਕਿੱਥੇ ਲੱਗਿਆ, ਸਬੂਤਾਂ ਤਹਿਤ। ਸੋ ਮੈਨੂੰ ਲੱਗਦਾ ਸਰਕਾਰ ਨੇ ਫੈਸਲਾ ਚੰਗਾ ਕੀਤਾ, ਪਰ ਉਹਨੂੰ ਚੱਜ ਨਾਲ ਕਰਨਾ ਚਾਹੀਦਾ, ਚੱਜ ਨਾਲ ਲਾਗੂ ਕਰਨਾ ਚਾਹੀਦਾ। ਇਹ ਜਿਹੜੀ ਖੇਡ ਜਿਹੀ ਖੇਡੀ ਜਾ ਰਹੀ ਹੈ, ਇਹ ਨਹੀਂ ਖੇਡੀ ਜਾਣੀ ਚਾਹੀਦੀ। ਹੁਣ ਦੋਸ਼ ਤਾਂ ਇਹ ਸੋਸ਼ਲ ਮੀਡੀਆ ਤੇ ਲੋਕਾਂ ਨੇ ਲਾਣੇ ਸ਼ੁਰੂ ਕਰਤੇ। ਲੋਕ ਕਹਿੰਦੇ ਆ, ਸੋਸ਼ਲ ਮੀਡੀਆ ਤੇ ਮੈਂ ਕਮੈਂਟ ਪੜ੍ਹ ਚੁੱਕਾ, ਉਹ ਕਹਿੰਦੇ ਇਹ ਤਾਂ ਸਰਪੰਚਾਂ ਨੂੰ ਇੱਕ ਜਿਵੇਂ ਆਪਾਂ ਪਹਾੜਾ ਨਹੀਂ ਪਾਈਦਾ, ਉਦਾਂ ਦਾ ਪਹਾੜਾ ਵਿਚਾਰਿਆਂ ਨੂੰ ਪਾ ਰਹੇ ਨੇ ਤਾਂ ਕਿ ਉਹਨਾਂ ਨੂੰ ਆਪਣੇ ਨਾਲ ਅਟੈਚ ਕਰਕੇ ਆਪਣੀ ਮੁੱਠੀ 'ਚ ਕੀਤਾ ਜਾ ਸਕੇ। 2000 ਮਹੀਨਾ, ਸਾਲ ਦਾ 24,000 ਬਣਿਆ। ਹੁਣ 24,000 ਕਿਹੜਾ ਸਰਪੰਚ ਉਡੀਕੇਗਾ? ਵੇਖੋ, ਚੱਜ ਨਾਲ ਤਨਖਾਹ ਲਾਉਣੀ ਚਾਹੀਦੀ ਹੈ ਤੇ ਸਖਤੀ ਕਰਨੀ ਚਾਹੀਦੀ ਆ ਵੀ ਫੰਡ ਸਹੀ ਥਾਂ ਤੇ ਲੱਗੇ। ਹੁਣ ਵੇਖਾਂਗੇ ਇਹਦਾ ਕੀ ਬਣਦਾ। ਅਗਲੀ ਜਿਹੜੀ ਖਬਰ ਹੈ, ਉਹ ਹੈ ਮੋਹਾਲੀ ਤੋਂ। ਮੋਹਾਲੀ ਦੇ ਐਸਐਸਪੀ ਦੀਪਕ ਪਾਰਕ ਨੇ ਇੱਕ ਐਸਐਚਓ ਸਮੇਤ ਤਿੰਨ ਪੁਲਿਸ ਵਾਲਿਆਂ ਨੂੰ ਸਸਪੈਂਡ ਕੀਤਾ ਹੈ। ਸਸਪੈਂਡ ਕਿਉਂ ਕੀਤਾ ਹੈ? ਇੱਕ ਤਾਂ ਐਸਐਚਓ ਹੈ ਥਾਣੇ ਦਾ, ਜੀਰਕਪੁਰ ਥਾਣੇ ਦਾ, ਜਿਹਦਾ ਨਾਂ ਜਸਕਮਲ ਸਿੰਘ ਸੇਖੋਂ ਦੱਸਿਆ ਜਾ ਰਿਹਾ ਹੈ, ਉਹਨੂੰ ਸਸਪੈਂਡ ਕੀਤਾ। ਇੱਕ ਮੁਨਸ਼ੀ ਨੂੰ, ਇੱਕ ਨਾਇਬ ਕੋਰਟ ਨੂੰ ਸਸਪੈਂਡ ਇਸ ਕਰਕੇ ਕੀਤਾ ਹੈ ਵੀ ਅਦਾਲਤ ਕੋਈ ਚੀਜ਼ ਮੰਗਾ ਰਹੀ ਸੀ ਤੇ ਉਹ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕਰ ਰਹੇ ਸੀ। ਹੁਣ ਮਾਮਲਾ ਇਕੱਲਾ ਇੱਕ ਨਹੀਂਗਾ, ਇੱਥੇ ਤਾਂ ਬੜੀਆਂ ਜਗ੍ਹਾ ਦੇ ਉੱਪਰ ਜਿਹੜੀਆਂ ਅਦਾਲਤਾਂ ਨੇ, ਉਹ ਥਾਣਿਆਂ ਤੋਂ, ਪੁਲਿਸ ਤੋਂ ਕੁਝ ਹੋਰ ਮੰਗਾਉਂਦੀਆਂ ਨੇ ਤੇ ਕਈ ਵਾਰ ਉੱਥੇ ਕਿੰਨਾ ਕਿੰਨਾ ਟਾਈਮ ਉਹਨਾਂ ਚੀਜ਼ਾਂ ਦੀ ਬਰਾਮਦਗੀ ਦਿਖਾਈ ਨਹੀਂ ਜਾਂਦੀ ਤੇ ਉਹ ਕੇਸ ਜਿਹੜੇ ਨੇ ਉਹ ਡੈਮੇਜ ਹੋ ਜਾਂਦੇ ਨੇ। ਪਹਿਲਾਂ ਵੀ ਕਈ ਵਾਰ ਇਹ ਮਾਮਲੇ ਉੱਠੇ ਨੇ। ਇਹਨਾਂ ਮਾਮਲਿਆਂ ਨੂੰ ਸੰਜੀਦਾ ਲੈਣਾ ਚਾਹੀਦਾ ਹੈ। ਐਸਐਸਪੀ ਦੀਪਕ ਪਾਰਕ ਨੇ ਹੁਣ ਕਿਹੜੀ ਸਟੇਜ 'ਚ ਆ ਕੇ ਕਾਰਵਾਈ ਕੀਤੀ ਹੈ ਤਾਂ ਨਹੀਂ ਪਤਾ, ਪਰ ਜੇ ਕੀਤੀ ਹੈ ਤਾਂ ਇਹ ਮੈਨੂੰ ਲੱਗਦਾ ਇਹਦੇ ਸਾਰਥਕ ਰਿਜ਼ਲਟ ਆਉਣੇ ਚਾਹੀਦੇ ਨੇ। ਅਗਲੀ ਵੱਡੀ ਖਬਰ ਹੈ, ਦੇਖੋ, ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਸ ਮਾਮਲੇ ਨੂੰ ਲੈ ਕੇ ਜਿਹੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਅੱਜ ਉਹਨਾਂ ਨੇ ਬੜਾ ਹੀ ਵੱਡਾ ਬਿਆਨ ਦਿੱਤਾ। ਉਹ ਕਹਿੰਦੇ ਘਟਨਾ ਬੜੀ ਮੰਦਭਾਗੀ ਹੋਈ ਹੈ, ਪਰ ਸਿੱਧੀ ਸਿੱਧੀ ਇਹਦੇ ਲਈ ਕੇਂਦਰ ਸਰਕਾਰ ਜ਼ਿੰਮੇਵਾਰ ਹੈ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਬਈ ਜਿਹੜੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ।
ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ, ਉਹ ਕਹਿੰਦੇ ਕਿ ਜਿਹੜੀ ਜਗ੍ਹਾ ਤੇ ਹਜ਼ਾਰਾਂ ਬੰਦੇ ਉੱਥੇ ਘੁੰਮਣ ਆਉਂਦੇ ਸੀ, ਜਦੋਂ ਤੁਹਾਨੂੰ ਪਤਾ ਹੈ ਵੀ ਉੱਥੇ ਖਤਰਾ ਹੈ, ਤਾਂ ਫਿਰ ਹੁਣ ਤੱਕ ਤੁਸੀਂ ਉਸ ਜਗ੍ਹਾ ਦੇ ਉੱਪਰ ਕਿਉਂ ਨਹੀਂ ਸਿਕਿਉਰਿਟੀ ਲਾਈ ਸੀ? ਉੱਥੇ ਸਿਕਿਉਰਿਟੀ ਦਾ ਇੰਤਜ਼ਾਮ ਕਿਉਂ ਨਹੀਂ ਸੀ? ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਆਖਿਆ ਕਿ ਇਹ ਸਿੱਧਾ ਸਿੱਧਾ ਗ੍ਰਹਿ ਮੰਤਰਾਲੇ ਦਾ ਫੇਲੀਅਰ ਹੈ, ਰੱਖਿਆ ਮੰਤਰਾਲੇ ਦਾ ਵੀ ਫੇਲੀਅਰ ਹੈ ਔਰ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ। ਹੁਣ ਦੇਖੋ, ਇਹ ਗੱਲ ਤਾਂ ਹੈਗੀ ਆ ਠੀਕ। ਕੁਲਤਾਰ ਸਿੰਘ ਸੰਧਵਾਂ ਤੋਂ ਪਹਿਲਾਂ ਇਹ ਗੱਲ ਆਪਾਂ ਉਠਾਈ ਬੜੇ ਜ਼ੋਰ ਨਾਲ ਕੱਲ੍ਹ ਵੀ। ਤਿੰਨ ਚਾਰ ਗੱਲਾਂ ਨੇ। ਪਹਿਲਾਂ ਤਾਂ ਉੱਥੇ ਸਿਕਿਉਰਿਟੀ ਲਾਈ ਕਿਉਂ ਨਹੀਂ ਸੀ? ਇੱਕ ਵੀ ਬੰਦਾ ਪੁਲਿਸ ਤੇ ਫੌਜ ਦਾ ਕਿਉਂ ਨਹੀਂ ਲਾਇਆ ਸੀ? ਦੂਜੀ ਗੱਲ, ਜਿਹੜਾ ਇਹ ਹਿੰਦੂ ਮੁਸਲਮ ਦਾ ਮੁੱਦਾ ਬਣਾਇਆ ਜਾ ਰਿਹਾ ਹੈ, ਇਹ ਕਿਉਂ ਬਣਾਇਆ ਜਾ ਰਿਹਾ ਹੈ? ਔਰ ਇਹ ਇੱਕ ਖਾਸ ਕਿਸਮ ਦੀ ਸਿਆਸਤ ਹੀ ਕਿਉਂ ਇਹ ਮੁੱਦਾ ਬਣਾ ਰਹੀ ਹੈ? ਇੱਕ ਖਾਸ ਕਿਸਮ ਦਾ ਮੀਡੀਆ ਹੀ ਇਹਨੂੰ ਇਹ ਮੁੱਦਾ ਕਿਉਂ ਬਣਾਇਆ ਜਾ ਰਿਹਾ ਹੈ? ਜਦੋਂ ਕਿ ਜਿਹੜੀ ਜਾਣਕਾਰੀ ਆ ਰਹੀ ਹੈ, ਉਹਦੇ ਵਿੱਚ ਮਾਰੇ ਜਾਣ ਵਾਲਿਆਂ ਦੇ ਵਿੱਚ ਮੁਸਲਮਾਨ ਵੀ ਸੀਗੇ। ਹੁਣ ਫਿਰ ਇਸ ਨੂੰ ਮੁੱਦਾ ਕੱਲਾ ਹਿੰਦੂਆਂ ਦਾ ਕਿਉਂ ਬਣਾਇਆ ਜਾ ਰਿਹਾ ਵੀ ਹਿੰਦੂਆਂ ਨੂੰ ਕੱਲਿਆਂ ਨੂੰ ਮਾਰਿਆ? ਉਹਨਾਂ ਨੇ ਤਾਂ ਮੁਸਲਮਾਨ ਨੂੰ ਵੀ ਮਾਰਿਆ। ਜਿਹੜਾ ਮੁਸਲਮ ਵੀ ਉਹਨਾਂ ਨੂੰ ਗਲਤ ਕਹਿ ਰਿਹਾ ਸੀ, ਉਹਨੂੰ ਮਾਰਿਆ ਉਹਨਾਂ ਨੇ। ਪਰ ਜੇਕਰ ਇਹਨੂੰ ਕੋਈ ਮੁਸਲਮਾਨ ਹਿੰਦੂ ਦਾ ਮੁੱਦਾ ਬਣਾਉਂਦਾ ਹੈ, ਤਾਂ ਇਹ ਇੱਕ ਗੰਦੀ ਸੋਚ ਹੈ, ਇਹ ਇੱਕ ਮਾੜੀ ਸੋਚ ਹੈ, ਇੱਕ ਘਟੀਆ ਸੋਚ ਹੈ। ਇਹਦਾ ਵਿਰੋਧ ਹੋਣਾ ਚਾਹੀਦਾ ਔਰ ਇਹ ਪੂਰਾ ਖੁਲਾਸਾ ਹੋਣਾ ਚਾਹੀਦਾ ਵੀ ਇਹ ਹਮਲਾ ਕਰਵਾਇਆ ਕਿਹਨੇ ਹੈ ਤੇ ਕਿਹੜੀ ਸਾਜ਼ਿਸ਼ ਨਾਲ ਕਰਵਾਇਆ। ਕਿਉਂਕਿ ਜਦੋਂ ਵੀ ਆਤੰਕੀ ਕਿਤੇ ਹਮਲਾ ਕਰਦੇ ਨੇ ਤਾਂ ਆਮ ਤੌਰ ਤੇ ਉਹ ਜ਼ਿੰਮੇਵਾਰੀ ਚੁੱਕਦੇ ਨੇ, ਜ਼ਿੰਮੇਵਾਰੀ ਲੈਂਦੇ ਨੇ, ਪਰ ਹੁਣ ਤੱਕ ਕਿਸੇ ਅੱਤਵਾਦੀ ਸੰਗਠਨ ਨੇ ਇਹਦੀ ਜ਼ਿੰਮੇਵਾਰੀ ਲਈ ਨਹੀਂ। ਪਹਿਲਾਂ ਲਸ਼ਕਰੇ ਤੋਇਬਾ ਨੇ ਕਹਿੰਦੇ ਸੀ ਲਈ ਆ, ਹੁਣ ਇਹ ਵੀ ਆ ਗਿਆ ਉਹਨਾਂ ਦੇ ਕਮਾਂਡੈਂਟ ਜਿਹੜਾ ਚੀਫ, ਸਬ ਚੀਫ ਹੈ ਉਹਨਾਂ ਦਾ, ਸੈਫੁੱਲਾ ਜਿਹੜਾ ਕਸੂਰੀ, ਉਹਨੇ ਇਹ ਕਹਿਤਾ ਵੀ ਅਸੀਂ ਤਾਂ ਨਹੀਂ ਕੀਤਾ ਇਹ ਕੰਮ, ਇਹੋ ਜਿਹਾ ਕੰਮ ਨਹੀਂ ਅਸੀਂ ਕਰਦੇ। ਤਾਂ ਫਿਰ ਇਹ ਹਮਲਾ ਕਰਾਇਆ ਤੇ ਕਰਾਇਆ ਕਿਹਨੇ ਆ? ਕੀ ਇਹ ਹਮਲਾ ਕਿਸੇ ਗਲਤ ਕਿਸਮ ਦੀ ਸਿਆਸਤ ਤੋਂ, ਕਿਸੇ ਸਾਜ਼ਿਸ਼ ਤੋਂ ਪ੍ਰੇਰਿਤ ਤਾਂ ਨਹੀਂ? ਇਹ ਸਵਾਲ ਵੱਡਾ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਪਹਿਲਾਂ ਪੁਲਵਾਮਾ 'ਚ ਹਮਲਾ ਹੋਇਆ ਸੀ, ਕਿੰਨੇ ਫੌਜੀ ਜਵਾਨ ਮਾਰੇ ਗਏ ਸੀ, ਉਹਦੀ ਜਾਂਚ ਹੋ ਕੇ ਅੱਜ ਤੱਕ ਸੱਚ ਹਕੀਕਤ ਸਾਹਮਣੇ ਨਹੀਂ ਆਈਗੀ। ਤਾਂ ਹੁਣ ਤੱਕ ਜਦੋਂ ਉਹ ਨਹੀਂ ਆਈ ਤਾਂ ਫਿਰ ਇਹ ਤਾਂ ਆਉਣੀ ਚਾਹੀਦੀ ਹੈ ਨਾ। ਸੋ ਇੱਕ ਵੱਡੀ ਖਬਰ ਜਿਹੜੀ ਆ ਉਹ ਹੋਰ ਆ ਰਹੀ ਹੈ ਇਸੇ ਮਸਲੇ ਨਾਲ ਜੁੜੀ। ਨਰਿੰਦਰ ਮੋਦੀ ਹੋਰਾਂ ਨੇ ਵੱਡਾ ਐਲਾਨ ਕੀਤਾ। ਉਹ ਕਹਿੰਦੇ ਵੀ ਅਸੀਂ ਮਿੱਟੀ 'ਚ ਮਿਲਾ ਦਿਆਂਗੇ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ, ਦਹਿਸ਼ਤ ਨਹੀਂ ਪਾਉਣ ਦਿਆਂਗੇ ਕਿਸੇ ਨੂੰ। ਤੇ ਪਾਕਿਸਤਾਨ ਦੇ ਉੱਪਰ ਚਾਰ ਪੰਜ ਪਾਬੰਦੀਆਂ ਠੋਕ ਦਿੱਤੀਆਂ ਨੇ ਕੇਂਦਰ ਸਰਕਾਰ ਨੇ। ਇੱਕ ਤਾਂ ਇਹ ਕਹਿਤਾ ਵੀ ਜਿਹੜਾ ਅਟਾਰੀ ਬਾਰਡਰ ਹੈ ਪਾਕਿਸਤਾਨ ਨਾਲ ਚੱਲਦਾ, ਇਹ ਬੰਦ। ਦੂਜਾ, ਜਿਹੜਾ ਸਿੰਧ ਜਲ ਪ੍ਰੋਜੈਕਟ ਸੀ, ਉਹ ਵੀ ਇੱਕ ਵਾਰੀ ਰੋਕਿਆ ਜਾਊਗਾ, ਕੈਂਸਲ। ਔਰ ਜਿੰਨੇ ਵੀ ਪਾਕਿਸਤਾਨ ਦੇ ਨਾਗਰਿਕ ਭਾਰਤ ਆਏ ਨੇ, ਉਹ 48 ਘੰਟੇ 'ਚ ਵਾਪਸ ਚਲੇ ਜਾਣ। ਚੌਥਾ, ਜਿਹੜੇ ਪਾਕਿਸਤਾਨ ਸਾਡੇ ਗਏ ਨੇ, ਉਹ ਤੁਰੰਤ ਵਾਪਸ ਆਉਣ। ਪੰਜਵਾਂ, ਪਾਕਿਸਤਾਨ ਦੇ ਨਾਗਰਿਕਾਂ ਨੂੰ ਵੀਜ਼ਾ ਨਹੀਂ ਦਿੱਤਾ ਜਾਊਗਾ। ਛੇਵਾਂ, ਜਿਹੜਾ ਭਾਰਤ ਦੇ ਵਿੱਚ ਦੂਤਾ ਘਰ ਬਣਿਆ ਹੋਇਆ ਪਾਕਿਸਤਾਨ ਦਾ, ਉਹ ਤੁਰੰਤ ਇੱਥੋਂ ਪੱਟ ਕੇ ਆਪਦਾ ਲੈ ਜਾਣ। ਇਹ ਐਲਾਨ ਕੀਤੇ ਨੇ ਨਰਿੰਦਰ ਮੋਦੀ ਨੇ, ਭਾਰਤ ਸਰਕਾਰ ਨੇ। ਹੁਣ ਇਹਨਾਂ ਐਲਾਨਾਂ ਦੇ ਉੱਪਰ ਕਈ ਤਰ੍ਹਾਂ ਦੀ ਪ੍ਰਤੀਕਿਰਿਆ ਜਿਹੜੀ ਆ ਉਹ ਆ ਰਹੀ ਹੈ। ਇਹਦੇ ਉੱਪਰ ਜਿਹੜੇ ਅਖਿਲੇਸ਼ ਯਾਦਵ ਨੇ, ਉਹ ਵੀ ਬੋਲੇ ਨੇ, ਰਾਹੁਲ ਗਾਂਧੀ ਹੋਰੀ ਵੀ ਬੋਲੇ ਨੇ। ਇਹਦੇ ਉੱਪਰ ਆਮ ਆਦਮੀ ਪਾਰਟੀ ਦੇ ਸੰਜੇ ਸਿੰਘ ਬਹੁਤ ਗੁੱਸੇ 'ਚ, ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਸਾਰੇ ਕੁਝ ਦੇ ਉੱਪਰ। ਪਰ ਤੁਹਾਨੂੰ ਕੀ ਲੱਗਦਾ ਮਿੱਤਰੋ? ਤੁਸੀਂ ਵੀ ਆਪਣਾ ਵਿਚਾਰ ਲਿਖਿਓ ਕਿ ਜਿਵੇਂ ਪੰਜਾਬ ਦੇ ਲੋਕ ਕਹਿ ਰਹੇ ਸੀ ਪਹਿਲਾਂ ਤੋਂ ਵੀ ਜਿਹੜਾ ਪਾਕਿਸਤਾਨ ਦਾ ਵਾਹਗਾ ਬਾਰਡਰ ਹੈ, ਇਹ ਇੱਥੋਂ ਵਪਾਰ ਪੰਜਾਬ ਦੇ ਨਾਲ ਸ਼ੁਰੂ ਕਰਾਇਆ ਜਾਵੇ ਤਾਂ ਕਿ ਪੰਜਾਬ ਨੂੰ ਫਾਇਦਾ ਮਿਲੇ, ਪਰ ਉਹਦੀ ਬਜਾਏ ਹੁਣ ਅਟਾਰੀ ਵੀ ਬੰਦ ਕੀਤਾ ਜਾ ਰਿਹਾ ਹੈ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਇਹ ਦਰਦਨਾਕ ਤੇ ਮੰਦਭਾਗੀ ਗਲਤ ਘਟਨਾ ਹੋਈ ਹੈ। ਜਿਹੜੇ ਵਿਅਕਤੀਆਂ ਨੇ ਕੀਤੀ ਆ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇਹਨੂੰ ਧਾਰਮਿਕ ਨਫ਼ਰਤ ਦਾ ਮੁੱਦਾ ਨਹੀਂ ਬਣਾਇਆ ਜਾਣਾ ਚਾਹੀਦਾ। ਉਧਰ ਛੱਤੀਸਗੜ੍ਹ ਦੇ ਵਿੱਚ ਖਬਰ ਆ ਰਹੀ ਹੈ ਕਿ 10,000 ਦੇ ਕਰੀਬ ਫੌਜੀਆਂ ਨੇ ਹਜ਼ਾਰਾਂ ਨਕਸਲਵਾਦੀਆਂ ਨੂੰ ਘੇਰਿਆ ਔਰ ਉਹਨਾਂ ਚੋਂ ਕਈ ਜਣਿਆਂ ਨੂੰ ਅੱਜ ਮਾਰਿਆ ਗਿਆ, ਮਾਰ ਦਿੱਤਾ ਗਿਆ। ਹੁਣ ਇਹ ਵੱਡਾ ਐਕਸ਼ਨ ਨਕਸਲਵਾਦੀਆਂ ਤੇ ਕਿਹਾ ਜਾ ਸਕਦਾ ਹੈ। ਹੁਣ ਇਹ ਨਕਸਲਵਾਦੀ ਇਹ ਕੌਣ ਨੇ? ਇਹ ਨਕਸਲਵਾਦੀ ਜਿਹੜੇ ਨੇ, ਇਹ ਬਹੁਤ ਲੰਬੇ ਟਾਈਮ ਤੋਂ ਪਹਿਲਾਂ ਇੱਕ ਲਹਿਰ ਚੱਲੀ ਸੀ, ਜਿਹੜੀ ਪੱਛਮੀ ਬੰਗਾਲ ਦਾ ਜ਼ਿਲ੍ਹਾ ਹੈ ਸਿਲੀਗੁੜੀ, ਸਿਲੀਗੁੜੀ ਜ਼ਿਲ੍ਹੇ ਦਾ ਪਿੰਡ ਹੈ ਨਕਸਲਬਾੜੀ, ਉੱਥੋਂ ਇੱਕ ਹਥਿਆਰਬੰਦ ਬਗਾਵਤ ਸ਼ੁਰੂ ਹੋਈ ਸੀ, ਜਿਹੜੀ ਜ਼ਮੀਨਾਂ ਦੀ ਮੰਗ ਨੂੰ ਲੈ ਕੇ ਸ਼ੁਰੂ ਹੋਈ ਸੀ, ਕਿਉਂਕਿ ਜ਼ਗੀਰਦਾਰੀ ਸਿਸਟਮ ਸੀ। ਇੱਕ ਇੱਕ ਜ਼ਗੀਰਦਾਰ ਕੋਲ ਹਜ਼ਾਰਾਂ ਕਿੱਲੇ ਜ਼ਮੀਨ ਸੀ, ਬਾਕੀ ਲੋਕ ਸੀ ਜਿਹੜੇ ਉਹਨਾਂ ਕੋਲ ਕੁਝ ਨਹੀਂ ਸੀ, ਉਹ ਉਹਦੇ ਖੇਤਾਂ 'ਚ ਕੰਮ ਕਰਦੇ ਸੀ। ਤਾਂ ਉਹਨਾਂ ਨੇ ਫਿਰ ਆਪੋ ਆਪਣਾ ਹਿੱਸਾ ਲੈਣ ਦੇ ਲਈ ਇੱਕ ਜਿਹੜੀ ਹਥਿਆਰਬੰਦ ਲਹਿਰ ਦੀ ਸ਼ੁਰੂਆਤ ਕੀਤੀ, ਉਹਨੂੰ ਨਕਸਲਬਾੜੀ ਲਹਿਰ ਕਿਹਾ ਜਾਂਦਾ ਹੈ। ਇਸ ਕਰਕੇ ਕਿਹਾ ਜਾਂਦਾ ਕਿਉਂਕਿ ਉਹ ਨਕਸਲਬਾੜੀ ਪਿੰਡ 'ਚੋਂ ਸ਼ੁਰੂ ਹੋਈ ਸੀ। ਉਸ ਤੋਂ ਬਾਅਦ ਇਹ ਪੂਰੇ ਭਾਰਤ 'ਚ ਫੈਲੀ। ਅੱਜ ਜਿਹੜੇ ਆਦੀਵਾਸੀ ਇਲਾਕੇ ਨੇ, ਉਹਨਾਂ 'ਚ ਉਹ ਲੋਕ ਕਰ ਰਹੇ ਨੇ। ਤਾਂ ਭਾਰਤ ਸਰਕਾਰ ਜਿਹੜੀ ਆ ਉਸ ਲੜਾਈ ਨੂੰ ਜਾਂ ਉਸ ਜਿਹੜੀ ਲਹਿਰ ਆ ਉਹਨੂੰ ਕਹਿੰਦੀ ਹੈ ਕਿ ਇਹ ਹਥਿਆਰਬੰਦ ਲੜਾਈ ਲੋਕਤੰਤਰ 'ਚ ਗਲਤ ਹੈ, ਉਹਨਾਂ ਨੂੰ ਰੋਕਣਾ ਚਾਹੁੰਦੀ ਹੈ। ਤਾਂ ਉਹਦੇ ਵਿੱਚੋਂ ਫਿਰ ਇਹ ਜਿਹੜਾ ਅੱਜ ਪੁਲਿਸ ਮੁਕਾਬਲਾ, ਐਨਕਾਊਂਟਰ ਦੀ ਖਬਰ ਜਿਹੜੀ ਉਹ ਆ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਅੱਜ ਪਹਿਲੀ ਵਾਰ ਇੰਨੇ ਵੱਡੇ ਪੱਧਰ ਤੇ ਨਕਸਲੀਆਂ ਨੂੰ ਘੇਰਿਆ ਗਿਆ, ਹਜ਼ਾਰਾਂ ਨਕਸਲੀਆਂ ਨੂੰ ਘੇਰਿਆ ਗਿਆ। ਸਵਾਲ ਇਹ ਵੀ ਹੈ ਕਿ ਹਜ਼ਾਰਾਂ ਨਕਸਲੀ ਉੱਥੇ ਇੱਕੋ ਥਾਂ ਤੇ ਕਿਵੇਂ ਜਮ੍ਹਾਂ ਹੋਏ ਸੀ, ਕਿਹਨੇ ਜਮ੍ਹਾਂ ਕੀਤੇ ਸੀ? ਔਰ ਇੰਨੇ ਵੱਡੇ ਪੱਧਰ ਤੇ ਉਹਨਾਂ ਨੂੰ ਘੇਰ ਕੇ ਉਹਨਾਂ ਚੋਂ ਕਿੰਨਿਆਂ ਨੂੰ ਫੜਿਆ ਜਾਊਗਾ, ਕਿੰਨਿਆਂ ਨੂੰ ਮਾਰਿਆ ਜਾਊਗਾ, ਇਹ ਆਉਣ ਵਾਲਾ ਟਾਈਮ ਦੱਸੇਗਾ। ਪਰ ਭਾਰਤ ਸਰਕਾਰ ਇਹ ਕਹਿੰਦੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਅੱਤਵਾਦ ਅਸੀਂ ਰਹਿਣ ਨਹੀਂ ਦੇਣਾ। ਹੁਣ ਤੁਸੀਂ ਇਹਦੇ ਬਾਰੇ ਆਪਣਾ ਵਿਚਾਰ, ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਜਾਪਦਾ ਹੈ? ਬਹੁਤ ਮਿਹਰਬਾਨੀ, ਸ਼ੁਕਰੀਆ।